ਦੋ ਬਜ਼ੁਰਗਾਂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਦੇ ਵਿੱਚ
ਬਿਲਕੁਲ ਰੀਸੈਂਟਲੀ ਲਾਸ ਐਂਜਲਸ ਦੇ ਵਿੱਚ ਵੀ ਇੱਕ ਬਜ਼ੁਰਗ ਦੇ ਉੱਤੇ ਹਮਲਾ ਕੀਤਾ ਗਿਆ, ਉੱਥੇ ਇੱਕ ਬੰਦੇ ਨੂੰ ਫੜ ਵੀ ਲਿਆ ਗਿਆ ਹੈ ਅਮਰੀਕਾ ਦੇ। ਗੱਲ ਇਹ ਨਹੀਂ ਹੈਗੀ ਕਿ ਬਜ਼ੁਰਗ ਤੇ ਹਮਲਾ, ਗੱਲ ਇਹ ਹੈ ਕਿ ਉਹਨਾਂ ਚੋਂ ਕਈ ਵਾਰੀ ਘਟਨਾਵਾਂ ਇਹ ਨਿਕਲਦੀਆਂ ਨੇ ਕਿ ਇੱਕ ਖਾਸ ਪਹਿਚਾਣ ਦੇ ਉੱਤੇ ਜਿਹੜਾ ਉਹ ਹਮਲਾ ਹੁੰਦਾ।
ਹੂੰ
ਕੁਝ ਲੋਕ ਜਿਹੜੇ ਆ ਉਹ ਸਿੱਖਾਂ ਨੂੰ ਤੇ ਮੁਹੰਮਡਨਸ ਨੂੰ ਇੱਕੋ ਜਿਹਾ ਸਮਝ ਲੈਂਦੇ ਆ, ਉਹਨਾਂ ਨੂੰ ਬਹੁਤੀ ਪਹਿਚਾਣ ਨਹੀਂ ਆਉਂਦੀ, ਕਿਉਂਕਿ ਬੜੀ ਕੋਸ਼ਿਸ਼ ਵੀ ਕੀਤੀ ਗਈ ਵੱਖ-ਵੱਖ ਸੰਸਥਾਵਾਂ ਵੱਲੋਂ ਕਿ ਸਿੱਖਾਂ ਬਾਰੇ ਵੱਖਰੀ ਆਇਡੈਂਟੀਟੀ ਹੋਵੇ।
ਹੂੰ ਸਾਡੇ ਜਿਹੜੇ ਬਜ਼ੁਰਗ ਨੇ ਉਹ ਕਿਤੇ ਵੀ ਸੁਰੱਖਿਅਤ ਨਹੀਂ। ਬਜ਼ੁਰਗਾਂ ਦਾ ਇਸ ਵੇਲੇ ਉਹੋ ਜਿਹਾ ਹਾਲ ਹੁੰਦਾ ਹੈ ਵੀ ਉਹਨਾਂ ਨੂੰ ਕਹਿ ਦਿੰਦੇ ਨੇ ਕਿ ਬੱਚਿਆਂ ਵਰਗਾ ਉਹਨਾਂ ਦਾ ਬਿਹੇਵੀਅਰ ਹੋ ਜਾਂਦਾ, ਦਿਮਾਗ ਹੋ ਜਾਂਦਾ, ਤੇ ਜਦੋਂ ਕਿਤੇ ਅਜਿਹੀ ਗੱਲ ਹੁੰਦੀ ਹੈ ਤਾਂ ਕਈ ਵਾਰ ਕੋਈ ਨਾ ਕੋਈ ਉਹਨਾਂ ਤੇ ਹਮਲਾ ਵੀ ਕਰ ਦਿੰਦਾ। ਪਿੱਛੇ ਜਿਹੇ ਵੀ ਇੱਕ ਬਜ਼ੁਰਗ ਦੀ ਕੁੱਟਮਾਰ ਕੀਤੀ ਗਈ ਸੀ ਤੇ ਹੁਣ ਵੀ ਇੱਕ ਇੰਗਲੈਂਡ ਦਾ ਵੁਲਵਰਹੈਂਪਟਨ ਜਗ੍ਹਾ ਹੈ, ਉੱਥੇ ਦੋ ਬਜ਼ੁਰਗਾਂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਗਏ ਨੇ।
ਪਰਮਿੰਦਰ ਜੀ, ਇਹੋ ਜਿਹੀਆਂ ਘਟਨਾਵਾਂ ਪਹਿਲਾਂ ਵੀ ਹੋ ਚੁੱਕੀਆਂ ਨੇ ਔਰ ਬੜਾ ਦੁੱਖ ਹੁੰਦਾ ਹੈ ਕਿ ਜਦੋਂ ਕਿਸੇ ਉਸ ਵਿਅਕਤੀ ਦੇ ਉੱਤੇ ਜਿਹਦਾ ਕੋਈ ਕਸੂਰ ਨਹੀਂ, ਉਹ ਬਾਜ਼ਾਰ ਦੇ ਵਿੱਚ, ਪਾਰਕ ਦੇ ਵਿੱਚ ਚਹਿਲ ਕਦਮੀ ਕਰਦੇ ਆ, ਘੁੰਮਦੇ ਫਿਰਦੇ ਆ, ਉਹਨਾਂ ਤੇ ਜਿਹੜਾ ਇਸ ਤਰ੍ਹਾਂ ਦਾ ਹਮਲਾ ਹੁੰਦਾ ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਪਹਿਲਾਂ ਬਿਲਕੁਲ ਰੀਸੈਂਟਲੀ ਲਾਸ ਐਂਜਲਸ ਦੇ ਵਿੱਚ ਵੀ ਇੱਕ ਬਜ਼ੁਰਗ ਦੇ ਉੱਤੇ ਹਮਲਾ ਕੀਤਾ ਗਿਆ, ਉੱਥੇ ਇੱਕ ਬੰਦੇ ਨੂੰ ਫੜ ਵੀ ਲਿਆ ਗਿਆ ਹੈ ਅਮਰੀਕਾ ਦੇ।
ਹੂੰ
ਤੁਹਾਨੂੰ ਯਾਦ ਹੋਣਾ ਇਸ ਤੋਂ ਪਹਿਲਾਂ ਵੀ ਅਮਰੀਕਾ ਦੇ ਵਿੱਚ ਇਸ ਤਰ੍ਹਾਂ ਦੇ ਹਮਲੇ ਹੋਏ, ਈਵਨ ਜਹਾਜ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ। ਪਰ ਜਦੋਂ ਅਸੀਂ ਇਹਨਾਂ ਦਾ ਘਟਨਾਵਾਂ ਦਾ ਐਨਾਲਿਸਿਸ ਕਰਦੇ ਹਾਂ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਬਜ਼ੁਰਗ ਤੇ ਹਮਲਾ ਜਿਹੜਾ ਉਹ ਕੀਤਾ, ਗੱਲ ਇਹ ਨਹੀਂ ਹੈਗੀ ਕਿ ਬਜ਼ੁਰਗ ਤੇ ਹਮਲਾ, ਗੱਲ ਇਹ ਹੈ ਕਿ ਉਹਨਾਂ ਚੋਂ ਕਈ ਵਾਰੀ ਘਟਨਾਵਾਂ ਇਹ ਨਿਕਲਦੀਆਂ ਨੇ ਕਿ ਇੱਕ ਖਾਸ ਪਹਿਚਾਣ ਦੇ ਉੱਤੇ ਜਿਹੜਾ ਉਹ ਹਮਲਾ ਹੁੰਦਾ।
ਹੂੰ ਹੂੰ
ਤੇ ਦੂਸਰਾ, ਜਿਹੜੀਆਂ ਇਹਨਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੁੰਦੀਆਂ, ਉੱਥੇ ਹਾਲੇ ਵੀ ਇਹ ਸਮੱਸਿਆ ਆ ਰਹੀ ਹੈ ਕਿ ਕੁਝ ਲੋਕ ਜਿਹੜੇ ਆ ਉਹ ਸਿੱਖਾਂ ਨੂੰ ਤੇ ਮੁਹੰਮਡਨਸ ਨੂੰ ਇੱਕੋ ਜਿਹਾ ਸਮਝ ਲੈਂਦੇ ਆ, ਉਹਨਾਂ ਨੂੰ ਬਹੁਤੀ ਪਹਿਚਾਣ ਨਹੀਂ ਆਉਂਦੀ, ਕਿਉਂਕਿ ਜਿਹੜਾ ਅਮਰੀਕਾ ਦੇ ਵਿੱਚ ਵਰਲਡ ਟ੍ਰੇਡ ਸੈਂਟਰ ਦੇ ਉੱਤੇ ਹਮਲਾ ਹੋਇਆ ਸੀ, ਉਸ ਤੋਂ ਬਾਅਦ ਪਹਿਚਾਣ ਦੇ ਉੱਤੇ ਜਿਹੜੇ ਹਮਲੇ ਹੁੰਦੇ ਰਹੇ ਨੇ, ਉਹ ਖਾਸ ਤੌਰ ਤੇ ਮੁਹੰਮਡਨਸ ਦੇ ਉੱਤੇ ਹਮਲੇ ਹੋਏ ਆ ਔਰ ਉਹਦੇ ਨਾਲ ਕਈ ਵਾਰੀ ਸਿੱਖਾਂ ਨੂੰ ਵੀ ਉਹ ਸਮਝ ਲਿਆ ਜਾਂਦਾ।
ਹੂੰ ਹੂੰ ਹੂੰ
ਇਹਦੇ ਲਈ ਬੜੀ ਕੋਸ਼ਿਸ਼ ਵੀ ਕੀਤੀ ਗਈ ਵੱਖ-ਵੱਖ ਸੰਸਥਾਵਾਂ ਵੱਲੋਂ ਕਿ ਸਿੱਖਾਂ ਬਾਰੇ ਵੱਖਰੀ ਆਇਡੈਂਟੀਟੀ ਹੋਵੇ, ਹਾਂ, ਇੱਥੇ ਇਹ ਵੀ ਗੱਲ ਹੈ ਕਿ ਕਿਸੇ ਤੇ ਵੀ ਹਮਲਾ ਕਰਨਾ, ਮੈਂ ਨਹੀਂ ਕਹਿੰਦਾ ਕਿ ਜੇ ਸਿੱਖਾਂ ਤੇ ਹਮਲਾ ਮੁਹੰਮਡਨਸ ਕਰਕੇ ਹੋ ਰਿਹਾ ਤੇ ਸਾਡੇ ਤੇ ਨਹੀਂ ਹੋਣਾ ਚਾਹੀਦਾ, ਉਹਨਾਂ ਤੇ ਹੋਣਾ ਚਾਹੀਦਾ। ਕਿਸੇ ਤੇ ਵੀ ਨਹੀਂ ਹੋਣਾ ਚਾਹੀਦਾ। ਉਹਨਾਂ ਦੀ ਪਹਿਚਾਣ ਸਮਝ ਕੇ ਵੀ ਉਹਨਾਂ ਦੇ ਉੱਤੇ ਹਮਲਾ ਨਹੀਂ, ਕਿਸੇ ਵੀ ਧਰਮ ਦੇ ਉੱਤੇ ਹਮਲਾ ਨਹੀਂ ਹੋਣਾ ਚਾਹੀਦਾ। ਇਹ ਸਰਕਾਰਾਂ ਨੂੰ ਚਾਹੀਦਾ। ਹੁਣ ਇੰਨੀਆਂ ਵੱਡੀਆਂ ਇਹ ਪਾਵਰਾਂ ਨੇ ਦੁਨੀਆ ਦੀਆਂ, ਅਮਰੀਕਾ ਸਭ ਤੋਂ ਵੱਡੀ ਪਾਵਰ ਹੈ, ਸਭ ਤੋਂ ਵੱਡਾ ਲੰਬੜਦਾਰ ਸਰਪੰਚ ਬਣਦਾ ਹੈ, ਉੱਥੇ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ। ਮਾਫ ਕਰਨਾ, ਯੂਕੇ ਦੇ ਵਿੱਚ ਇਹ ਘਟਨਾ ਹੋਈ ਹੈ। ਸਾਡੇ ਆਪਣੇ ਦੇਸ਼ ਦੇ ਵਿੱਚ ਵੀ ਪਹਿਚਾਣ ਨੂੰ ਲੈ ਕੇ ਆ ਪਿਛਲੇ ਦਿਨਾਂ ਵਿੱਚ ਤੁਸੀਂ ਧਰਮਿੰਦਰ ਜੀ ਦੇਖਿਆ ਹੋਣਾ ਕਿ ਸਾਡੇ ਇੱਥੋਂ ਦੇ ਇੱਕ ਨਾਭੇ ਦੇ ਸਰਪੰਚ ਸਾਹਿਬ ਸੀ, ਉਹਨਾਂ ਨੂੰ ਇਸ ਕਰਕੇ ਨਹੀਂ ਅੰਦਰ ਜਾਣ ਦਿੱਤਾ ਗਿਆ ਕਿ ਉਹਨਾਂ ਕੋਲੇ ਛੋਟੀ ਸ੍ਰੀ ਸਾਹਿਬ ਜਿਹੜੇ ਆ ਉਹਨਾਂ ਨੇ ਜਿਹੜੀ ਆ ਉਹ ਪਾਈ ਹੋਈ ਸੀਗੀ। ਇਸੇ ਤਰ੍ਹਾਂ ਪਹਿਲਾਂ ਜਿਹੜੇ ਸਾਡੇ ਕਿਸਾਨ ਦੋਸਤ ਜਿਹੜੇ ਆ ਉਹ ਐਜੀਟੇਸ਼ਨ ਦੇ ਦੌਰਾਨ ਜਾ ਰਹੇ ਸੀਗੇ ਸਾਊਥ ਵਿੱਚ, ਉਹਨਾਂ ਨੂੰ ਵੀ ਉੱਥੇ ਰੋਕੀ ਰੱਖਿਆ ਏਅਰਪੋਰਟ ਤੇ ਕਿ ਤੁਸੀਂ ਕਿਰਪਾਨਾਂ ਪਾਈਆਂ ਹੋਈਆਂ ਨੇ। ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਵੀ ਕਈ ਥਾਵਾਂ ਤੇ ਵਾਪਰੀਆਂ। ਇਹ ਸਰਕਾਰਾਂ ਨੂੰ ਚਾਹੀਦਾ ਕਿ ਇਸ ਕਿਸਮ ਦਾ ਧਿਆਨ ਰੱਖਣ। ਔਰ ਦੂਸਰੀ ਤੌਰ ਤੇ ਜਿਹੜੇ ਵਿਦੇਸ਼ਾਂ ਵਿੱਚ ਹਮਲੇ ਹੋ ਜਾਂਦੇ ਆ, ਅਮਰੀਕਾ ਦੀ ਸਥਿਤੀ ਜਿਹੜੀ ਆ ਉਹ ਵਿਸ਼ਵ ਦੀ ਇੱਕ ਪਾਵਰ ਹੋਣ ਕਰਕੇ ਉੱਥੇ ਲੋਕੀ ਸੁਰੱਖਿਅਤ ਆਪਣੇ ਆਪ ਨੂੰ ਸਮਝਣਾ ਚਾਹੀਦਾ। ਇਹੋ ਜਿਹੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ, ਇਹ ਇਨਸ਼ੋਰ ਕਰਨਾ ਚਾਹੀਦਾ, ਇਹ ਤਸੱਲੀ ਹੋਣੀ ਚਾਹੀਦੀ ਜਿਹੜਾ ਉੱਥੇ ਨਾਗਰਿਕ ਰਹਿੰਦਾ ਉਹਨੂੰ ਹੋਵੇ ਕਿ ਉਹ ਜਦੋਂ ਜਿਸ ਮਰਜ਼ੀ ਸਮੇਂ ਕਿਸੇ ਵੀ ਰੂਪ ਦੇ ਵਿੱਚ ਨਿਕਲੇ ਆਪਣੇ ਧਰਮ ਦੀ ਪੋਸ਼ਾਕ ਦੇ ਵਿੱਚ, ਸੱਭਿਆਚਾਰ ਦੇ ਅਨੁਸਾਰ, ਤਾਂ ਉਹਦੇ ਉੱਤੇ ਇਸ ਤਰ੍ਹਾਂ ਦੇ ਹਮਲੇ ਨਾ ਹੋਣ। ਇਹ ਸਰਕਾਰਾਂ ਨੂੰ ਜਿਹੜਾ ਉਹ ਮੈਨੂੰ ਲੱਗਦਾ ਇਨੀਸ਼ੀਏਟਿਵ ਲੈਣ ਦੀ ਲੋੜ ਆ ਔਰ ਇਹੋ ਜਿਹੀਆਂ ਘਟਨਾਵਾਂ ਦੇ ਉੱਤੇ ਬਹੁਤ ਸੀਰੀਅਸ ਐਕਸ਼ਨ ਲੈਣ ਦੀ ਲੋੜ ਆ। ਇਹ ਨਹੀਂ ਕਿ ਇਹ ਘਟਨਾਵਾਂ ਨੂੰ ਸਮਝ ਲਿਆ ਜਾਵੇ ਕਿ ਆਈਸੋਲੇਟਡ ਨੇ ਜੀ, ਕਦੇ ਕਦਾਈ ਹੁੰਦੀਆਂ ਨੇ, ਉਹ ਵਿਅਕਤੀ ਜਿਹੜਾ ਉਹਦੇ ਕਹਿ ਜਾਵੇ ਜੀ ਉਹ ਨਸ਼ੇੜੀ ਸੀ ਜਾਂ ਉਹਨੇ ਲੁੱਟਣ ਦੇ ਕਾਰਨ ਨਾਲ। ਗੱਲ ਇਹ ਨਹੀਂ ਹੈਗੀ, ਚਾਹੇ ਲੁੱਟਣ ਵਾਲੀ ਗੱਲ ਹੋਵੇ ਚਾਹੇ ਪਹਿਚਾਣ ਕਰਕੇ ਹੋਵੇ, ਪਰ ਜਦੋਂ ਇਸ ਤਰ੍ਹਾਂ ਕਿਸੇ ਖਾਸ ਧਰਮ ਦੀ ਪਹਿਚਾਣ ਵਾਲੇ ਲੋਕ ਦੇ ਉੱਤੇ ਹਮਲਾ ਹੁੰਦਾ ਤਾਂ ਉਹ ਸੱਚਮੁੱਚ ਚਿੰਤਾ ਵਾਲਾ ਹਮਲਾ ਉਹ ਬਣ ਜਾਂਦਾ। ਉਹ ਖਾਸ ਤੌਰ ਤੇ ਉੱਥੇ ਹੀ ਨਹੀਂ, ਉਹਨਾਂ ਦੇ ਜਿਹੜੇ ਇੱਕ ਤੇ ਪਰਿਵਾਰ ਪਿੱਛੇ ਆਪਣੇ ਜਿਵੇਂ ਪੰਜਾਬ 'ਚ ਬੈਠੇ ਆ, ਹਿੰਦੁਸਤਾਨ 'ਚ ਬੈਠੇ ਆ ਜਾਂ ਪਾਕਿਸਤਾਨ ਜਿੱਥੇ ਵੀ ਬੈਠੇ ਆ, ਉਹਨਾਂ ਲਈ ਵੀ ਚਿੰਤਾ ਦਾ ਵਿਸ਼ਾ ਬਣ ਜਾਂਦਾ। ਔਰ ਜਿਹੜੇ ਲੋਕ ਇੱਥੋਂ ਆਪਣੇ ਬੱਚਿਆਂ ਨੂੰ ਉੱਧਰ ਬਾਹਰ ਭੇਜਦੇ ਆ, ਉਹਨਾਂ ਦੇ ਮਨਾਂ ਵਿੱਚ ਵੀ ਆ ਜਾਂਦਾ ਵੀ ਸਾਡੇ ਉੱਤੇ ਹਮਲੇ ਹੋ ਰਹੇ ਆ ਯਾਰ, ਸਾਡੇ ਬੱਚੇ ਉੱਥੇ ਜਿਹੜੇ ਆ ਉਹ ਕਿਵੇਂ ਸੁਰੱਖਿਅਤ ਰਹਿਣਗੇ। ਇਹਦੇ ਨਾਲ ਟ੍ਰੇਡ ਵੀ ਪ੍ਰਭਾਵਿਤ ਹੁੰਦਾ, ਕਲਚਰ ਵੀ ਪ੍ਰਭਾਵਿਤ ਹੁੰਦਾ, ਲੋਕਾਂ ਦੀ ਸਿਕਿਉਰਿਟੀ ਕੌਨਫੀਡੈਂਸ ਵੀ ਜਿਹੜਾ ਉਹ ਪ੍ਰਭਾਵਿਤ ਹੁੰਦਾ। ਬੜਾ ਦੁੱਖ ਹੁੰਦਾ ਕਿ ਜਦੋਂ ਕਿਸੇ ਉਸ ਵਿਅਕਤੀ ਦੇ ਉੱਤੇ ਜਿਹਦਾ ਕੋਈ ਕਸੂਰ ਨਹੀਂ, ਉਹ ਬਾਜ਼ਾਰ ਦੇ ਵਿੱਚ, ਪਾਰਕ ਦੇ ਵਿੱਚ ਚਹਿਲ ਕਦਮੀ ਕਰਦੇ ਆ, ਘੁੰਮਦੇ ਫਿਰਦੇ ਆ, ਉਹਨਾਂ ਤੇ ਜਿਹੜਾ ਇਸ ਤਰ੍ਹਾਂ ਦਾ ਹਮਲਾ ਹੁੰਦਾ, ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਪਹਿਲਾਂ ਬਿਲਕੁਲ ਰੀਸੈਂਟਲੀ ਲਾਸ ਐਂਜਲਸ ਦੇ ਵਿੱਚ ਵੀ ਇੱਕ ਬਜ਼ੁਰਗ ਦੇ ਉੱਤੇ ਹਮਲਾ ਕੀਤਾ ਗਿਆ, ਉੱਥੇ ਇੱਕ ਬੰਦੇ ਨੂੰ ਫੜ ਵੀ ਲਿਆ ਗਿਆ ਹੈ ਅਮਰੀਕਾ ਦੇ।
ਤੁਹਾਨੂੰ ਯਾਦ ਹੋਣਾ, ਇਸ ਤੋਂ ਪਹਿਲਾਂ ਵੀ ਅਮਰੀਕਾ ਦੇ ਵਿੱਚ ਇਸ ਤਰ੍ਹਾਂ ਦੇ ਹਮਲੇ ਹੋਏ, ਈਵਨ ਜਹਾਜ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ। ਪਰ ਜਦੋਂ ਅਸੀਂ ਇਹਨਾਂ ਦਾ ਘਟਨਾਵਾਂ ਦਾ ਐਨਾਲਿਸਿਸ ਕਰਦੇ ਹਾਂ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਬਜ਼ੁਰਗ ਤੇ ਹਮਲਾ ਜਿਹੜਾ ਉਹ ਕੀਤਾ, ਗੱਲ ਇਹ ਨਹੀਂ ਹੈਗੀ ਕਿ ਬਜ਼ੁਰਗ ਤੇ ਹਮਲਾ, ਗੱਲ ਇਹ ਹੈ ਕਿ ਉਹਨਾਂ ਚੋਂ ਕਈ ਵਾਰੀ ਘਟਨਾਵਾਂ ਇਹ ਨਿਕਲਦੀਆਂ ਨੇ ਕਿ ਇੱਕ ਖਾਸ ਪਹਿਚਾਣ ਦੇ ਉੱਤੇ ਜਿਹੜਾ ਉਹ ਹਮਲਾ ਹੁੰਦਾ।
ਹੂੰ ਹੂੰ
ਤੇ ਦੂਸਰਾ, ਜਿਹੜੀਆਂ ਇਹਨਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੁੰਦੀਆਂ, ਉੱਥੇ ਹਾਲੇ ਵੀ ਇਹ ਸਮੱਸਿਆ ਆ ਰਹੀ ਹੈ ਕਿ ਕੁਝ ਲੋਕ ਜਿਹੜੇ ਆ ਉਹ ਸਿੱਖਾਂ ਨੂੰ ਤੇ ਮੁਹੰਮਡਨਸ ਨੂੰ ਇੱਕੋ ਜਿਹਾ ਸਮਝ ਲੈਂਦੇ ਆ, ਉਹਨਾਂ ਨੂੰ ਬਹੁਤੀ ਪਹਿਚਾਣ ਨਹੀਂ ਆਉਂਦੀ, ਕਿਉਂਕਿ ਜਿਹੜਾ ਅਮਰੀਕਾ ਦੇ ਵਿੱਚ ਵਰਲਡ ਟ੍ਰੇਡ ਸੈਂਟਰ ਦੇ ਉੱਤੇ ਹਮਲਾ ਹੋਇਆ ਸੀ, ਉਸ ਤੋਂ ਬਾਅਦ ਪਹਿਚਾਣ ਦੇ ਉੱਤੇ ਜਿਹੜੇ ਹਮਲੇ ਹੁੰਦੇ ਰਹੇ ਨੇ, ਉਹ ਖਾਸ ਤੌਰ ਤੇ ਮੁਹੰਮਡਨਸ ਦੇ ਉੱਤੇ ਹਮਲੇ ਹੋਏ ਆ ਔਰ ਉੱਤੇ ਉਹਦੇ ਨਾਲ ਕਈ ਵਾਰੀ ਸਿੱਖਾਂ ਨੂੰ ਵੀ ਉਹ ਸਮਝ ਲਿਆ ਜਾਂਦਾ।
ਹੂੰ ਹੂੰ ਹੂੰ
ਇਹਦੇ ਲਈ ਬੜੀ ਕੋਸ਼ਿਸ਼ ਵੀ ਕੀਤੀ ਗਈ ਵੱਖ-ਵੱਖ ਸੰਸਥਾਵਾਂ ਵੱਲੋਂ ਕਿ ਸਿੱਖਾਂ ਬਾਰੇ ਵੱਖਰੀ ਆਇਡੈਂਟੀਟੀ ਹੋਵੇ। ਹਾਂ, ਇੱਥੇ ਇਹ ਵੀ ਗੱਲ ਹੈ ਕਿ ਕਿਸੇ ਤੇ ਵੀ ਹਮਲਾ ਕਰਨਾ, ਮੈਂ ਨਹੀਂ ਕਹਿੰਦਾ ਕਿ ਜੇ ਸਿੱਖਾਂ ਤੇ ਹਮਲਾ ਮੁਹੰਮਡਨਸ ਕਰਕੇ ਹੋ ਰਿਹਾ ਤੇ ਸਾਡੇ ਤੇ ਨਹੀਂ ਹੋਣਾ ਚਾਹੀਦਾ, ਉਹਨਾਂ ਤੇ ਹੋਣਾ ਚਾਹੀਦਾ। ਕਿਸੇ ਤੇ ਵੀ ਨਹੀਂ ਹੋਣਾ ਚਾਹੀਦਾ, ਉਹਨਾਂ ਦੀ ਪਹਿਚਾਣ ਸਮਝ ਕੇ ਵੀ ਉਹਨਾਂ ਦੇ ਉੱਤੇ ਹਮਲਾ ਨਹੀਂ, ਕਿਸੇ ਵੀ ਧਰਮ ਦੇ ਉੱਤੇ ਹਮਲਾ ਨਹੀਂ ਹੋਣਾ ਚਾਹੀਦਾ, ਇਹ ਸਰਕਾਰਾਂ ਨੂੰ ਚਾਹੀਦਾ। ਹੁਣ ਇੰਨੀਆਂ ਵੱਡੀਆਂ ਇਹ ਪਾਵਰਾਂ ਨੇ ਦੁਨੀਆ ਦੀਆਂ, ਅਮਰੀਕਾ ਸਭ ਤੋਂ ਵੱਡੀ ਪਾਵਰ ਹੈ, ਸਭ ਤੋਂ ਵੱਡਾ ਲੰਬੜਦਾਰ ਸਰਪੰਚ ਬਣਦਾ ਹੈ, ਉੱਥੇ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ। ਮਾਫ ਕਰਨਾ, ਯੂਕੇ ਦੇ ਵਿੱਚ ਇਹ ਘਟਨਾ ਹੋਈ ਹੈ। ਸਾਡੇ ਆਪਣੇ ਦੇਸ਼ ਦੇ ਵਿੱਚ ਵੀ ਪਹਿਚਾਣ ਨੂੰ ਲੈ ਕੇ ਆ ਪਿਛਲੇ ਦਿਨਾਂ ਵਿੱਚ ਤੁਸੀਂ ਧਰਮਿੰਦਰ ਜੀ ਦੇਖਿਆ ਹੋਣਾ ਕਿ ਸਾਡੇ ਇੱਥੋਂ ਦੇ ਇੱਕ ਨਾਭੇ ਦੇ ਸਰਪੰਚ ਸਾਹਿਬ ਸੀ, ਉਹਨਾਂ ਨੂੰ ਇਸ ਕਰਕੇ ਨਹੀਂ ਅੰਦਰ ਜਾਣ ਦਿੱਤਾ ਗਿਆ ਕਿ ਉਹਨਾਂ ਕੋਲੇ ਛੋਟੀ ਸ੍ਰੀ ਸਾਹਿਬ ਜਿਹੜੇ ਆ ਉਹਨਾਂ ਨੇ ਜਿਹੜੀ ਆ ਉਹ ਪਾਈ ਹੋਈ ਸੀਗੀ। ਇਸੇ ਤਰ੍ਹਾਂ ਪਹਿਲਾਂ ਜਿਹੜੇ ਸਾਡੇ ਕਿਸਾਨ ਦੋਸਤ ਜਿਹੜੇ ਆ ਉਹ ਐਜੀਟੇਸ਼ਨ ਦੇ ਦੌਰਾਨ ਜਾ ਰਹੇ ਸੀਗੇ ਸਾਊਥ ਵਿੱਚ, ਉਹਨਾਂ ਨੂੰ ਵੀ ਉੱਥੇ ਰੋਕੀ ਰੱਖਿਆ ਏਅਰਪੋਰਟ ਤੇ ਕਿ ਤੁਸੀਂ ਕਿਰਪਾਨਾਂ ਪਾਈਆਂ ਹੋਈਆਂ ਨੇ। ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਵੀ ਕਈ ਥਾਵਾਂ ਤੇ ਵਾਪਰੀਆਂ। ਇਹ ਸਰਕਾਰਾਂ ਨੂੰ ਚਾਹੀਦਾ ਕਿ ਇਸ ਕਿਸਮ ਦਾ ਧਿਆਨ ਰੱਖਣ। ਔਰ ਦੂਸਰੀ ਤੌਰ ਤੇ ਜਿਹੜੇ ਵਿਦੇਸ਼ਾਂ ਵਿੱਚ ਹਮਲੇ ਹੋ ਜਾਂਦੇ ਆ, ਅਮਰੀਕਾ ਦੀ ਸਥਿਤੀ ਜਿਹੜੀ ਆ ਉਹ ਵਿਸ਼ਵ ਦੀ ਇੱਕ ਪਾਵਰ ਹੋਣ ਕਰਕੇ ਉੱਥੇ ਲੋਕੀ ਸੁਰੱਖਿਅਤ ਆਪਣੇ ਆਪ ਨੂੰ ਸਮਝਣਾ ਚਾਹੀਦਾ। ਇਹੋ ਜਿਹੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ, ਇਹ ਇਨਸ਼ੋਰ ਕਰਨਾ ਚਾਹੀਦਾ, ਇਹ ਤਸੱਲੀ ਹੋਣੀ ਚਾਹੀਦੀ ਜਿਹੜਾ ਉੱਥੇ ਨਾਗਰਿਕ ਰਹਿੰਦਾ ਉਹਨੂੰ ਹੋਵੇ ਕਿ ਉਹ ਜਦੋਂ ਜਿਸ ਮਰਜ਼ੀ ਸਮੇਂ ਕਿਸੇ ਵੀ ਰੂਪ ਦੇ ਵਿੱਚ ਨਿਕਲੇ ਆਪਣੇ ਧਰਮ ਦੀ ਪੋਸ਼ਾਕ ਦੇ ਵਿੱਚ ਸੱਭਿਆਚਾਰ ਦੇ ਅਨੁਸਾਰ, ਤਾਂ ਉਹਦੇ ਉੱਤੇ ਇਸ ਤਰ੍ਹਾਂ ਦੇ ਹਮਲੇ ਨਾ ਹੋਣ। ਇਹ ਸਰਕਾਰਾਂ ਨੂੰ ਜਿਹੜਾ ਉਹ ਮੈਨੂੰ ਲੱਗਦਾ ਇਨੀਸ਼ੀਏਟਿਵ ਲੈਣ ਦੀ ਲੋੜ ਆ। ਔਰ ਇਹੋ ਜਿਹੀਆਂ ਘਟਨਾਵਾਂ ਦੇ ਉੱਤੇ ਬਹੁਤ ਸੀਰੀਅਸ ਐਕਸ਼ਨ ਲੈਣ ਦੀ ਲੋੜ ਆ। ਇਹ ਨਹੀਂ ਕਿ ਇਹ ਘਟਨਾਵਾਂ ਨੂੰ ਸਮਝ ਲਿਆ ਜਾਵੇ ਕਿ ਆਈਸੋਲੇਟਡ ਨੇ ਜੀ, ਕਦੇ ਕਦਾਈ ਹੁੰਦੀਆਂ ਨੇ, ਉਹ ਵਿਅਕਤੀ ਜਿਹੜਾ ਉਹਦੇ ਕਹਿ ਜਾਵੇ ਜੀ ਉਹ ਨਸ਼ੇੜੀ ਸੀ ਜਾਂ ਉਹਨੇ ਲੁੱਟਣ ਦੇ ਕਾਰਨ ਨਾਲ। ਗੱਲ ਇਹ ਨਹੀਂ ਹੈਗੀ, ਚਾਹੇ ਲੁੱਟਣ ਵਾਲੀ ਗੱਲ ਹੋਵੇ ਚਾਹੇ ਪਹਿਚਾਣ ਕਰਕੇ ਹੋਵੇ, ਪਰ ਜਦੋਂ ਇਸ ਤਰ੍ਹਾਂ ਕਿਸੇ ਖਾਸ ਧਰਮ ਦੀ ਪਹਿਚਾਣ ਵਾਲੇ ਲੋਕ ਦੇ ਉੱਤੇ ਹਮਲਾ ਹੁੰਦਾ ਤਾਂ ਉਹ ਸੱਚਮੁੱਚ ਚਿੰਤਾ ਵਾਲਾ ਹਮਲਾ ਉਹ ਬਣ ਜਾਂਦਾ। ਉਹ ਖਾਸ ਤੌਰ ਤੇ ਉੱਥੇ ਹੀ ਨਹੀਂ, ਉਹਨਾਂ ਦੇ ਜਿਹੜੇ ਇੱਕ ਤੇ ਪਰਿਵਾਰ ਪਿੱਛੇ ਆਪਣੇ ਜਿਵੇਂ ਪੰਜਾਬ 'ਚ ਬੈਠੇ ਆ, ਹਿੰਦੁਸਤਾਨ 'ਚ ਬੈਠੇ ਆ ਜਾਂ ਪਾਕਿਸਤਾਨ ਜਿੱਥੇ ਵੀ ਬੈਠੇ ਆ, ਉਹਨਾਂ ਲਈ ਵੀ ਚਿੰਤਾ ਦਾ ਵਿਸ਼ਾ ਬਣ ਜਾਂਦਾ। ਔਰ ਜਿਹੜੇ ਲੋਕ ਇੱਥੋਂ ਆਪਣੇ ਬੱਚਿਆਂ ਨੂੰ ਉੱਧਰ ਬਾਹਰ ਭੇਜਦੇ ਆ, ਉਹਨਾਂ ਦੇ ਮਨਾਂ ਵਿੱਚ ਵੀ ਆ ਜਾਂਦਾ ਵੀ ਸਾਡੇ ਉੱਤੇ ਹਮਲੇ ਹੋ ਰਹੇ ਆ ਯਾਰ, ਸਾਡੇ ਬੱਚੇ ਉੱਥੇ ਜਿਹੜੇ ਆ ਉਹ ਕਿਵੇਂ ਸੁਰੱਖਿਅਤ ਰਹਿਣਗੇ। ਇਹਦੇ ਨਾਲ ਟ੍ਰੇਡ ਵੀ ਪ੍ਰਭਾਵਿਤ ਹੁੰਦਾ, ਕਲਚਰ ਵੀ ਪ੍ਰਭਾਵਿਤ ਹੁੰਦਾ, ਲੋਕਾਂ ਦੀ ਸਿਕਿਉਰਿਟੀ ਕੌਨਫੀਡੈਂਸ ਵੀ ਜਿਹੜਾ ਉਹ ਪ੍ਰਭਾਵਿਤ ਹੁੰਦਾ। ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।